ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਆਹ ਆਪਣੇ ਝੋਨੇ ਦੀ ਪਰਾਲੀ ਆ ਇੱਧਰ ਤੇ ਇੱਧਰ ਆਪਾਂ ਇਹਦਾ ਕੱਦੂ ਕਰੀ ਜਾਂਦੇ ਆ ਝੋਨੇ ਦੀ ਪਰਾਲੀ ਦਾ, ਕਿਉਂਕਿ ਜਦੋਂ ਆਪਾਂ ਆਪਣੇ ਵਾਹਣ ਨੂੰ, ਆਪਣੇ ਜ਼ਮੀਨ ਨੂੰ ਉਪਜਾਊ ਸ਼ਕਤੀ ਵਧਾਉਣੀ ਹੈ, ਫਿਰ ਇਦਾਂ ਦੇ ਆਪਾਂ ਨੂੰ ਫੈਸਲੇ ਲੈਣੇ ਪੈਂਦੇ ਆ। ਕਿਉਂਕਿ ਮੇਰੇ ਕੋਲੇ ਮਲਚਰ ਹੈ ਨਹੀਂ, ਅਗਲੀ ਵਾਰੀ ਤਾਂ ਰੱਬ ਸੁੱਖ ਰੱਖੇ ਆਪਾਂ ਮਲਚਰ ਲੈ ਕੇ ਆਵਾਂਗੇ। ਕਈ ਸਾਲ ਹੋ ਗਏ, ਮੈਂ ਉਦੋਂ ਇਹ ਕੀਤਾ ਸੀਗਾ, ਬਹੁਤ ਸੋਹਣਾ ਮੈਨੂੰ ਰਿਜ਼ਲਟ ਮਿਲਿਆ ਸੀਗਾ। ਮੈਂ ਵਿੱਚ ਕੱਦੂ ਕਰਿਆ ਸੀਗਾ ਉਦੋਂ। ਐਤਕੀ ਫੇਰ ਮੈਂ ਕਈ ਸਾਲਾਂ ਬਾਅਦ ਦੁਬਾਰੇ ਕੱਦੂ ਕਰ ਰਿਹਾ ਵਾਹਣ ਦਾ। ਆਹ ਵਾਹਣ ਦੇ ਵਿੱਚ ਦੇਖੋ ਸਾਰਾ ਕੱਦੂ ਹੋਈ ਜਾਂਦਾ। ਇਹਦੇ ਨਾਲ ਇਹ ਹੈ ਵੀ ਰੂਟਾਵੇਟਰ ਡਬਲ ਮਾਰਨਾ ਪੈਂਦਾ ਹੈ ਜੇ ਤੁਸੀਂ ਸਹੀ ਵਾਹਣ ਦੇ ਵਿੱਚ ਪਰਾਲੀ ਨੂੰ ਰਲਾਉਣਾ ਹੈਗਾ। ਜਦੋਂ ਦੂਜੀ ਵਾਰੀ ਰੋਟਾਵੇਟਰ ਵੱਜ ਜਾਂਦਾ, ਫਿਰ ਤੁਹਾਨੂੰ ਕੋਈ ਦਿੱਕਤ ਨਹੀਂ ਹੈਗੀ, ਫਿਰ ਆਰਾਮ ਨਾਲ ਨਾ ਪੂਰਾ ਵਧੀਆ ਬਣ ਜਾਂਦਾ, ਜਿਵੇਂ ਆਹ ਦੇਖੋ। ਕਿਉਂਕਿ ਉਸ ਤੋਂ ਬਾਅਦ ਚਾਹੇ ਤੁਸੀਂ ਇਹਨੂੰ ਹਲਾਂ ਨਾਲ ਵਾਹ ਲਿਓ, ਚਾਹੇ ਤੋਤੇ ਹਲ ਮਾਰ ਕੇ ਸਿੱਧਾ ਬਸ ਕਣਕ ਬੀਜ ਦਿਓ। ਉਦੋਂ ਨੂੰ ਅੱਜ ਤੋਂ 15 ਤੋਂ 20 ਦਿਨ ਲੈ ਜੂਗੀ ਇਹ ਗਲਣ ਦੇ ਵਿੱਚ। ਜਦੋਂ ਗਲੂਗੀ, ਤਕਰੀਬਨ ਮੰਨੋ 15 ਨਵੰਬਰ ਤੋਂ 20 ਨਵੰਬਰ ਦੇ ਵਿੱਚ ਵਿੱਚ ਇਹਨੇ ਬੱਤ ਆਉਣੀ ਆਪਣੇ ਵਾਹਣ ਦੀ, ਉਦੋਂ ਨੂੰ ਸਾਰਾ ਇਹ ਗਲ ਜਾਣਾ ਹੈ। ਹੁਣ ਕਣਕ ਵੀ ਥੋੜ੍ਹੀ ਜਿਹੀ ਅਗੇਤੀ ਆ, ਚਲੋ ਕੁਛ ਭਰਾ ਬੀਜੀ ਜਾਂਦੇ ਹੈਗੇ, ਆਪਾਂ ਕਿਸੇ ਦੇ ਕੋਈ ਕਿੰਤੂ ਪਰੰਤੂ ਨਹੀਂ ਕਰਨਾ, ਆਪੋ ਆਪਣਾ ਹਰੇਕ ਦਾ ਭਰਾ ਦਾ ਹਿਸਾਬ ਕਿਤਾਬ ਹੁੰਦਾ ਹੈ। ਹੁਣ ਥੋੜ੍ਹੀ ਜਿਹੀ ਕਣਕ ਅਗੇਤ ਹੈ ਕਿਉਂਕਿ ਗਰਮੀ ਜ਼ਿਆਦਾ ਪੈਂਦੀ ਹੈਗੀ, ਉਹਦਾ ਕਰਕੇ। ਤੇ ਆਹ ਆਪਣੀ ਉਹ ਪਰਾਲੀ ਆ ਝੋਨੇ ਦੀ ਜਿਹੜੀ ਸਾਹਮਣੇ ਖੜ੍ਹੀ ਹੈਗੀ, ਇਹਦੇ ਉੱਤੋਂ ਦੋਸਤੋ ਮੈਂ ਲਿੱਦ ਜਿਹੀ ਨੂੰ ਅੱਗ ਜ਼ਰੂਰ ਲਾਈ ਹੈਗੀ, ਕਿਉਂਕਿ ਝੋਨੇ ਦਾ ਕੱਦ ਬਾਹਲਾ ਵੱਡਾ ਸੀਗਾ। ਇਹ ਮੰਨੋ ਵੀ ਜਿੱਡਾ ਕੁ 1509 ਝੋਨਾ, ਉਹ ਸਾਹਮਣੇ 1509 ਝੋਨਾ ਹੈ, ਓਨਾ ਆਪਣੇ ਮਗਰ ਇਹ ਪਰਾਲੀ ਵਾਲਾ ਝੋਨਾ ਵੱਢਿਆ ਰਹਿ ਗਿਆ ਉਹਦੇ ਕੱਦ ਜਿੱਡਾ। ਸੋ ਆਹ ਮੈਂ ਪਹਿਲਾਂ ਸੁੱਕੇ 'ਚ ਮਾਰਿਆ ਸੀਗਾ ਤੇ ਹੁਣ ਮੈਂ ਉੱਤੋਂ ਦੀ ਮਾਰੀ ਜਾਣਾ ਰੋਟਾਵੇਟਰ। ਦੱਸਿਓ ਜ਼ਰੂਰ ਜੇ ਕਿਸੇ ਭਰਾ ਨੇ ਇਦਾਂ ਪਹਿਲਾਂ ਕੋਈ ਕਰਿਆ ਹੈਗਾ। ਮੈਂ ਕਈ ਸਾਲ ਪਹਿਲਾਂ ਕਰਿਆ ਸੀਗਾ, ਉਦੋਂ ਮੈਨੂੰ ਤਾਂ ਭਾਈ ਵਧੀਆ ਰਿਜ਼ਲਟ ਲੱਗਿਆ ਸੀ ਇਹਦਾ, ਕਿਉਂਕਿ ਜਿੰਨੀ ਰੇਹ ਕਹਿੰਦੇ ਪਰਾਲੀ, ਝੋਨੇ ਦੀ ਪਰਾਲੀ ਦੇ ਵਿੱਚ ਹੁੰਦੀ ਹੈਗੀ, ਐਨੀ ਰੇਹ ਆਪਾਂ ਤੋਂ ਪੈਂਦੀ ਨਹੀਂ ਵਾਹਣ ਦੇ ਵਿੱਚ। ਬਹੁਤ ਜ਼ਿਆਦਾ ਰੇਹ ਹੁੰਦੀ ਹੈ ਇਹਦੀ। ਬਾਕੀ ਜਦੋਂ ਕਣਕ ਬੀਜਾਂਗੇ ਉਦੋਂ ਵੀ ਤੁਹਾਨੂੰ ਇਹਦਾ ਰਿਜ਼ਲਟ ਦਿਖਾਵਾਂਗੇ ਕਿਵੇਂ ਹੈ। ਆਹ ਦੇਖੋ, ਠੀਕ ਹੈ ਜੀ। ਆਹ ਸਾਰਾ ਆਪਾਂ ਪਰਾਲੀ ਵਾਲਾ ਵਾਹਣ ਇੱਧਰ ਵੀ ਆਪਾਂ ਕਰਨਾ ਹਲੇ, ਜਿਵੇਂ ਜਿਵੇਂ ਪਾਣੀ ਲੱਗੀ ਜਾਂਦਾ ਮਗਰ ਦੀ ਮਗਰ ਆਪਾਂ ਇਹਦਾ ਕੱਦੂ ਕਰਾਂਗੇ ਵਾਹਣ ਦਾ।